ਜਿਹੜਾ S B five oh nine bill ਹੈਗਾ California ਦੀ ਸਟੇਟ ਜਿਹੜਾ ਉਹਦੇ ਵਿੱਚ, ਤੇ ਪਹਿਲੀ ਮੀਟਿੰਗ ਦਾ ਤੁਹਾਨੂੰ ਪਤਾ ਹੀ ਸੀ ਜਿਹੜੀ ਹੋਈ ਸੀ ਕਮੇਟੀ ਦੇ ਸਾਹਮਣੇ, ਉਹ ਹੰਡਰਡ ਪਰਸੈਂਟ ਜਿਹੜੇ ਸਾਰਿਆਂ ਨੇ ਯੂਨੈਨਿਮਸਲੀ ਪਾਸ ਕੀਤਾ ਸੀ। ਉਹ ਤੋਂ ਬਾਅਦ ਦੂਜੀ ਮੀਟਿੰਗ ਦੇ ਵਿੱਚ ਕੋਈ ਆਪਣੇ ਜਿਹੜੇ Punjabi ਭੈਣ ਭਰਾ ਉਹ ਨਹੀਂ ਗਏ ਸੀ, ਪਰ ਹਿੰਦੂ ਅਮਰੀਕਨ ਫਾਊਂਡੇਸ਼ਨ ਦੇ ਬੰਦੇ ਗਏ ਸੀ ਤੇ ਉਹਨਾਂ ਨੇ ਕਾਫੀ ਵਿਰੋਧ ਕੀਤਾ, ਪਰ ਉਹ ਵੀ ਯੂਨੈਨਿਮਸਲੀ ਪਾਸ ਹੋ ਗਿਆ। ਪਰ ਹੁਣ ਹਿੰਦੂ ਅਮਰੀਕਨ ਫਾਊਂਡੇਸ਼ਨ ਨੇ ਕਾਫੀ ਜ਼ਿਆਦਾ ਜਿਹੜਾ ਜ਼ਹਿਰ ਆ ਉਹ ਸਿੱਖਾਂ ਦੇ ਅਗੇਂਸਟ, ਪੰਜਾਬੀਆਂ ਦੇ ਅਗੇਂਸਟ ਉਗਲਣਾ ਸ਼ੁਰੂ ਕੀਤਾ ਹੋਇਆ ਹੈਗਾ। ਉਹਨਾਂ ਨੇ ਪਿਛਲੇ ਦਿਨਾਂ 'ਚ ਇੱਕ ਵੀਡੀਓ ਵੀ ਜਾਰੀ ਕੀਤੀ ਹੈਗੀ ਆ। ਉਸ ਵੀਡੀਓ ਦੇ ਵਿੱਚ ਖੰਡਾ ਲਾ ਕੇ ਥੱਲੇ ਲਿਖਿਆ ਵੀ ਜਿਹੜੇ ਖਾਲਿਸਤਾਨੀ ਜਿਹੜੇ ਹੈਗੇ ਆ ਮਿਲੀਟੈਂਟ ਜਾਂ ਜਿਹੜਾ ਵੱਖਰਾ ਮੁਲਕ ਮੰਗਦੇ ਹੈਗੇ ਆ, ਇਹ ਇਹਨਾਂ ਦਾ ਪੂਰਾ ਵਿਰੋਧ ਹੋਣਾ ਚਾਹੀਦਾ। ਤੇ S B five oh nine bill ਨੂੰ ਲੈ ਕੇ ਉਹਨਾਂ ਦੀ ਇੱਕ ਸੁਹਾਗ ਏ ਸ਼ੁਕਲਾ ਆ, ਉਹਨਾਂ ਨੇ ਇਹ ਕਿਹਾ ਆ ਵੀ ਜਿਹੜਾ S B five oh nine bill ਆ ਇਹ ਹਿੰਦੂਆਂ ਲਈ ਬਹੁਤ ਡੇਂਜਰਸ ਆ ਤੇ ਇਹਦੇ ਨਾਲ ਸਾਡੇ ਤੇ ਬਹੁਤ ਅਸਰ ਪਊਗਾ, ਕਿਉਂਕਿ ਜੇ ਅਸੀਂ ਕਿਸੇ ਤਰ੍ਹਾਂ ਦਾ ਵਿਰੋਧ ਕਰਦੇ ਹਾਂ ਤੇ ਸਾਡੇ ਇਹ ਕਿਹਾ ਜਾਊਗਾ ਵੀ ਇਹ ਇੰਡੀਆ ਗੌਰਮੈਂਟ ਦੇ ਬੰਦੇ ਹੈਗੇ ਆ। ਸੋ ਤੁਸੀਂ ਇਹ ਦੇਖ ਲਓ ਵੀ ਜਿਸ ਦਿਨ ਹੀਅਰਿੰਗ ਹੋਈ ਸੀ, ਸੌ ਤੋਂ ਵੱਧ Punjabi ਉੱਥੇ ਪਹੁੰਚੇ ਹੋਏ ਸੀ, ਹਰ ਇੱਕ ਨੇ ਜੈਸ ਕਿਹਾ ਤੇ ਕਿਸੇ ਨੇ ਵੀ ਕਿਸੇ ਹਿੰਦੂ ਦੇ ਅਗੇਂਸਟ ਸ਼ਬਦ ਨਹੀਂ ਵਰਤਿਆ, ਕਿਸੇ ਨੇ ਇੰਡੀਆ ਦੇ ਅਗੇਂਸਟ ਸ਼ਬਦ ਨਹੀਂ ਵਰਤਿਆ। ਇਹ ਜਿਹੜਾ ਬਿੱਲ ਆ ਕਲੀਅਰਲੀ ਇਹਦੇ ਵਿੱਚ ਕਿਤੇ ਨਹੀਂ ਲਿਖਿਆ ਆ ਵੀ ਇੰਡੀਆ ਜਾਂ ਕੋਈ ਹੋਰ ਮੁਲਕ ਹੈਗਾ। ਇਹ 'ਚ ਇਹ ਆ ਵੀ ਓਵਰਆਲ ਜਿਹੜੇ ਅਮਰੀਕਨ ਸਿਟੀਜ਼ਨ ਆ ਉਹਨਾਂ ਨੂੰ ਕਿਸੇ ਵੀ ਮੁਲਕ ਦੀ ਜਿਹੜੀ ਸਰਕਾਰ ਆ ਉਹ ਟਰਾਂਸਨੈਸ਼ਨਲ ਰਿਪਰੈਸ਼ਨ ਨਾ ਕਰ ਸਕੇ। ਪਰ ਹੁਣ ਇੱਥੋਂ ਇਹ ਲੱਗਦਾ ਵੀ ਇਹ ਤਾਂ ਜਿੱਦਾਂ ਭਾਰਤ ਸਰਕਾਰ ਦੇ ਪ੍ਰੋਕਸੀ ਹੁੰਦੇ ਆ, ਜੋ ਉਹਨਾਂ ਦੇ ਕੰਮਕਾਰ ਚੱਲ ਰਹੇ ਹੈਗੇ ਆ, ਉੱਥੋਂ ਇਹ ਸ਼ੱਕ ਪੈਂਦੀ ਹੈਗੀ ਆ। ਸੋ ਉਹਨਾਂ ਨੇ ਕਿਹਾ ਵੀ ਅਸੀਂ ਪੂਰਾ ਜ਼ੋਰ ਲਾਵਾਂਗੇ ਜਿੰਨਾ ਵੀ ਸਾਡਾ ਹੋ ਸਕੇ ਇਸ ਬਿੱਲ ਦਾ ਵਿਰੋਧ ਕਰਨ ਲਈ ਹਰ ਲੈਵਲ ਦੇ ਉੱਤੇ। ਤੇ ਸਾਡੀਆਂ ਜਿਹੜੀਆਂ ਸਿੱਖ ਆਰਗੇਨਾਈਜੇਸ਼ਨ ਜਾਂ ਗੁਰੂ ਘਰ ਕਮੇਟੀਆਂ ਆ, ਉਹਨਾਂ ਦੀ ਹੁਣ ਕੀ ਪਲਾਨ ਹੈਗੀ ਆ ਇਸ ਨੂੰ ਫਾਈਟ ਬੈਕ ਕਰਨ ਦੇ ਲਈ?
ਜੀ ਹਰਜੋਤ ਸਿੰਘ ਜੀ, ਇੱਕ ਉਹ ਉਹਦਾ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਕਿੱਦਾਂ ਖੰਡਾ ਲਾ ਕੇ ਉਹਨਾਂ ਨੇ ਇਹ ਜਿਹੜਾ ਵੀਡੀਓ ਜਿਹੜੀ ਉੱਥੇ ਪਾਈ ਆ। ਵੀਡੀਓ ਦੇ ਵਿੱਚ ਬੰਦਿਆਂ ਦੀਆਂ ਸ਼ਕਲਾਂ ਨਹੀਂ, ਸਿਰਫ ਖੰਡਾ ਆ ਵੀ "Why is the U S harbouring Khalistani terrorist?" ਸੋ ਖਾਲਿਸਤਾਨੀਆਂ ਨੂੰ ਉਹ ਟੈਰਰਿਸਟ ਹੀ ਆਖ ਰਹੇ ਆ। ਜੇ ਕੋਈ ਇੱਥੋਂ ਜਿਹੜੇ ਆਰਐਸਐਸ ਵਾਲੇ, ਬਜਰੰਗ ਦਲ ਵਾਲੇ, ਹਿੰਦੂ ਵਾਲਿਆਂ ਨੂੰ, ਵੀਐਚਪੀ ਵਾਲਿਆਂ ਨੂੰ ਜੇ ਟੈਰਰਿਸਟ ਆਖੂਗਾ ਤੇ ਇਹ ਫਿਰ ਕਿੱਦਾਂ ਜਿਹੜੇ ਉਹ ਤੜਪਦੇ ਨੇ। ਸੋ ਆ ਤੁਸੀਂ ਦੇਖ ਸਕਦੇ ਆ ਵੀ ਇਸ ਤਰੀਕੇ ਦੇ ਨਾਲ ਇਹਨਾਂ ਨੇ ਜਿਹੜਾ ਉਹ ਦਿਖਾਉਂਦੇ ਆ ਖੰਡਾ ਲਾ ਕੇ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਇਸ ਚੀਜ਼ ਨੂੰ ਜਿਹੜਾ ਉਹ ਪੇਸ਼ ਜਿਹੜਾ ਉਹ ਕਰਨ ਦੀ ਕੋਸ਼ਿਸ਼ ਕੀਤੀ ਆ। ਖਾਲਿਸਤਾਨੀ ਇੱਕ ਵੱਖਰੀ ਵਿਚਾਰਧਾਰਾ ਆ, ਵੱਖਰੇ ਮੁਲਕ ਦੀ ਜਿਹੜੀ ਆ ਉਹ ਮੰਗ ਆ, ਪਰ ਉਹ ਵੀ ਜਿਹੜੀ ਆ ਇਹਨਾਂ ਤੋਂ ਜਰੀ ਨਹੀਂ ਜਾਂਦੀ। ਸੋ ਜਿਹੜੀ ਗੱਲ ਤੁਸੀਂ ਆਖੀ ਆ ਨਾ, ਇਹ ਹੰਡਰਡ ਪਰਸੈਂਟ ਸਹੀ ਆ ਵੀ ਇਹ ਇਹ ਭਾਰਤ ਦੀ ਹੀ ਜਿਹੜੀ ਬੋਲੀ ਆ ਉਹ ਹੰਡਰਡ ਪਰਸੈਂਟ ਇੱਥੇ ਬੋਲ ਰਹੇ ਆ। ਉਹਨਾਂ ਨੂੰ ਹੋਰ ਕੁਝ ਵੀ ਇਸ ਦੇ ਨਾਲ ਮਤਲਬ ਨਹੀਂ। ਜੋ ਭਾਰਤ ਕਹਿੰਦਾ ਆ, ਉਹਨਾਂ ਦੀ ਇੱਕ ਪ੍ਰੋਕਸੀ ਦੇ ਤੌਰ ਦੇ ਉੱਤੇ ਜਿਹੜਾ ਇਹ ਕੰਮ ਜਿਹੜਾ ਉਹ ਕਰ ਰਹੇ ਆ। ਮਾਈਕਲ ਰੂਬਨ ਵਰਗਾ ਜਿਹੜਾ ਇਹ ਬੰਦਾ ਹੈ, ਉਹੀ ਆ, ਇਹ ਪਹਿਲਾਂ ਹੀ ਸਿੱਖਾਂ ਦੇ ਉਲਟ ਬਹੁਤ ਬੋਲਦਾ ਹੈ। ਸੋ ਇਹ ਬੰਦੇ ਵੀ ਉਦਾਂ ਦੇ ਹੀ ਜਿਹੜੇ ਉਹ ਲੈ ਕੇ ਜਿਹੜਾ ਉਹ ਆਉਂਦੇ ਆ। ਇਹ ਕਹਿੰਦੇ ਵੀ ਬਾਰ-ਬਾਰ ਇੱਥੇ ਆਇਆ। ਜਿਹੜਾ ਸਮੀਰ ਕਾਲਰਾ ਆ ਹਿੰਦੂ ਅਮਰੀਕਨ ਫਾਊਂਡੇਸ਼ਨ ਦਾ, ਉਹ ਇਸ ਟਾਈਮ ਇਹਨਾਂ ਦਾ main editor, managing director policy ਤੇ ਪ੍ਰੋਗਰਾਮ ਦਾ ਹੈਗਾ ਆ, ਤੇ ਉਹ ਇੱਥੇ ਚਲਾ ਰਿਹਾ। ਇਹ Santa Clara University School of Law ਦਾ ਪੜ੍ਹਿਆ ਆ, ਬੇ ਏਰੀਆ ਬੇਸਡ ਇਹ ਬੰਦਾ ਆ, ਤੇ ਇਹ ਇਸ ਟਾਈਮ ਮੋਹਰੇ ਹੋ ਕੇ ਐਚ ਏ ਐਫ ਨੂੰ ਜਿਹੜਾ ਉਹ ਚਲਾ ਰਿਹਾ। ਇਹ ਉਹੀ ਸੰਸਥਾ ਆ ਜਿਹਨੇ ਫਰੀਮੌਂਟ ਗੁਰਦੁਆਰਾ ਸਾਹਿਬ ਨੂੰ ਜਿਹੜੀ ਅੱਤਵਾਦ ਦਾ ਅੱਡੇ ਦੇ ਤੌਰ ਦੇ ਉੱਤੇ ਜਿਹੜਾ ਆਖਿਆ ਸੀਗਾ। ਤੇ ਸਾਡੀ ਜਿਹੜੀ ਹੁਣ ਜਿਹੜੀ ਹਰਜੋਤ ਸਿੰਘ ਜੀ ਗੱਲ ਤੇ ਇਹ ਆ ਵੀ ਹਾਂ, ਆਪਾਂ ਇਹ ਬਿੱਲ ਦਾ ਪਾਸ ਕਰਾਉਣਾ ਹੈ, ਪਰ ਕਾਨੂੰਨੀ ਕਾਰਵਾਈ ਵੀ ਕੋਈ ਹੋ ਰਹੀ ਆ, ਕਾਨੂੰਨੀ ਕਾਰਵਾਈ ਵੱਲ ਨੂੰ ਵੀ ਕੋਈ ਕਦਮ ਜਿਹੜਾ ਉਹ ਵਧਾਇਆ ਜਾ ਰਿਹਾ ਆ? ਕੀ ਇਹਨਾਂ ਨੂੰ ਕੋਈ ਜਵਾਬਦੇਹ ਜਿਹੜਾ ਉਹ ਬਣਾਇਆ ਜਾਊਗਾ ਕਿ ਪਟੀਸ਼ਨ ਸਾਈਨ ਕਰਕੇ ਜਿਹੜਾ ਆਪਾਂ ਜਿਹੜਾ ਉਹ ਸਾਰ ਲੈਣਾ? ਕੀ ਇਹਦਾ ਕਾਊਂਟਰ ਜਿਹੜਾ ਤੁਸੀਂ ਨੈਰੇਟਿਵ ਕੀ ਤਿਆਰ ਕਰ ਰਹੇ ਆ, ਕੀ ਇਸ ਦਾ ਤੁਸੀਂ ਜਵਾਬ ਦੇ ਰਹੇ ਆ, ਕੀ ਇਸ ਦੇ ਉੱਤੇ ਤੁਸੀਂ ਕਦਮ ਚੱਕ ਰਹੇ ਆ? ਇਹਦਾ ਜਿਹੜਾ ਸਵਾਲਾਂ ਦਾ ਜਵਾਬ ਅਜੇ ਤੱਕ ਕਿਸੇ ਪਾਸਿਓਂ ਵੀ ਸ਼ਾਇਦ ਨਹੀਂ ਮਿਲ ਰਿਹਾ ਹੈਗਾ। ਜੀ ਹਰਜੋਤ ਸਿੰਘ
ਜੀ, ਸੋ ਬਿਲਕੁਲ ਇਹ ਤੋਂ ਤੁਹਾਨੂੰ ਲੱਗਦਾ ਨਹੀਂ ਵੀ ਇੱਕ ਤਰ੍ਹਾਂ ਦੇ ਨਾਲ ਇਹ ਥ੍ਰੈਟ ਹੈਗੀ ਆ ਜੋ ਜੋ ਸਿੱਖ ਕਹਿ ਰਹੇ ਆ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਸੰਬੰਧ ਦੇ ਵਿੱਚ California ਦੇ ਵਿੱਚ?
ਉਹੀ ਚੀਜ਼ ਹੋ ਰਹੀ ਆ।
ਜਾਂ California 'ਚ ਬਹੁਤ ਕ੍ਰਿਟੀਕਲ ਆ ਵੀ ਜਿਹੜੇ ਸੈਨੇਟਰ ਐਨਾ ਕੈਬਰੇਲੋ ਆ, ਉਹਨਾਂ ਦੇ ਨਾਲ ਪੂਰੀ ਗੱਲਬਾਤ ਬਣਾਈ ਰੱਖੇ। ਦੂਸਰੇ ਜਿਹੜੇ ਇਸ ਬਿੱਲ ਦੇ ਸਪਾਂਸਰ ਆ, ਉਹ ਤਾਂ ਜਸਮੀਤ ਕੌਰ ਬੈਂਸ ਹੈਗੀ ਆ, ਤੁਹਾਨੂੰ ਪਤਾ ਹੀ ਆ ਜੇ ਕਮਿਊਨਿਟੀ ਪੂਰਾ।
ਨਾਲ ਐਜ਼ਮਰਾਲਡਾ ਸੋ ਐਜ਼ਮਰਾਲਡਾ ਸੋਰੀਆ ਨੇ ਵੀ ਸਾਥ ਦਿੱਤਾ ਹੈ। ਹਾਂਜੀ ਹੂੰ
ਸੋ ਹਰ ਇੱਕ ਗੁਰੂ ਘਰ ਕਮੇਟੀ ਦੀ, ਹਰ ਇੱਕ ਸਿੱਖ ਦੀ ਬਿਲਕੁਲ ਉਹਨਾਂ ਨੂੰ ਆਪਣੇ ਆਪਣੇ ਸੈਨੇਟਰ, ਕਾਂਗਰਸਮੈਨ ਤੇ ਸਪੈਸ਼ਲੀ ਸੈਨੇਟਰ ਜਿਹੜੇ ਕੈਬਰੇਲੋ ਆ, ਉਹਨਾਂ ਦੇ ਆਫਿਸ ਦੇ ਨਾਲ ਕੰਟੈਕਟ ਰੱਖਣਾ ਚਾਹੀਦਾ, ਤਾਂ ਹੀ ਜਿਹੜਾ ਆ ਅਸੀਂ ਇਕੱਠੇ ਹੋ ਕੇ ਜਿਹੜਾ ਜਿਹੜੇ ਦੇਖ ਲਓ ਵੀ ਤੁਹਾਨੂੰ ਖੰਡੇ ਦਾ ਨਿਸ਼ਾਨ ਲਾ ਕੇ, ਇਹਦਾ ਮਤਲਬ ਵੀ ਹਰ ਇੱਕ ਸਿੱਖ ਨੂੰ ਉਹ ਅੱਤਵਾਦੀ ਡਿਕਲੇਅਰ ਕਰ ਰਹੇ ਆ, ਜਦ ਕਿ ਇੰਡੀਆ ਦੀ ਸੁਪਰੀਮ ਕੋਰਟ ਕਹਿੰਦੀ ਆ ਵੀ ਜੇ ਕੋਈ ਆਜ਼ਾਦ ਆਜ਼ਾਦੀ ਦੀ ਗੱਲ ਕਰਦਾ ਪੀਸਫੁਲ ਤਰੀਕੇ ਨਾਲ, ਉਹ ਕਰ ਸਕਦਾ ਹੈਗਾ, ਉੱਥੇ ਕੋਈ ਉਹ ਕ੍ਰਾਈਮ ਨਹੀਂ ਹੈਗਾ। ਤੇ ਇਹ ਦੇਖੋ ਵੀ ਬਾਹਰ ਕਿੱਦਾਂ ਦਾ ਜਿਹੜਾ ਸਿੱਖਾਂ ਦੇ ਅਗੇਂਸਟ।
ਅ- ਅਸਲ 'ਚ ਹਰਜੋਤ ਸਿੰਘ ਜੀ, ਉਹਨਾਂ ਨੂੰ ਇਹ ਆ ਵੀ ਇਹ ਜਿਹੜੇ ਖਾਲਿਸਤਾਨ ਦੀ ਮੰਗ ਕਰਦੇ ਆ, ਇਹ ਟੈਰਰਿਸਟ ਉਹਨਾਂ ਨੂੰ ਹੁਣ ਕਹਿ ਨਹੀਂ ਸਕਣਗੇ ਜੇ ਇਹ ਬਿੱਲ ਪਾਸ ਹੋ ਜਾਂਦਾ ਆ ਇਹ, ਕਿਉਂਕਿ ਇੰਡੀਆ ਦੇ ਜਿਹੜੇ ਪ੍ਰੋਪੇਗੈਂਡੇ ਦੇ ਸ਼ਬਦ ਆ, ਉਹ ਇੱਥੇ ਇਲੀਗਲ ਹੋ ਜਾਣਗੇ, ਅਨਕਨਸਟੀਟਿਊਸ਼ਨਲ ਹੋ ਜਾਣਗੇ।
ਜੀ।
ਉਸ ਦੇ ਕਰਕੇ ਇਹਨਾਂ ਦੇ ਉੱਤੇ ਧਾਰਾਵਾਂ ਲੱਗ ਸਕਦੀਆਂ ਆ। ਇਹ ਇਹ ਇਸ ਚੀਜ਼ ਤੋਂ ਡਰੇ ਆ ਵੀ ਅਸੀਂ ਆਪਣਾ ਪ੍ਰੋਪੇਗੈਂਡਾ ਕਿੱਦਾਂ ਜਿਹੜਾ ਉਹ ਭਾਰਤ ਦਾ ਪ੍ਰੋਪੇਗੈਂਡਾ ਆ, ਉਹ ਇੱਥੇ ਸਿੱਖਾਂ ਦੇ ਉਲਟ ਕਿੱਦਾਂ ਜਿਹੜਾ ਉਹ ਪ੍ਰਚਾਰਾਂਗੇ। ਸਿੱਖਾਂ ਨੂੰ ਬਦਨਾਮ ਕਰਨਾ, ਗੁਰੂ ਘਰਾਂ ਨੂੰ ਬਦਨਾਮ ਕਰਨਾ, ਇਹ ਸਾਰੀਆਂ ਚੀਜ਼ਾਂ ਇਸ ਦੇ ਵਿੱਚ ਆ ਆ ਜਿਹੜੀਆਂ ਉਹ ਚੱਲ ਰਹੀਆਂ। ਤੇ ਨਾਲ ਹੀ ਅਪਡੇਟ ਦਿੰਦਾ ਜਾਵਾਂ ਹਰਜੋਤ ਸਿੰਘ ਜੀ, ਜਿਹੜਾ S B five O nine bill ਦੀ ਅਗਲੀ ਹੀਅਰਿੰਗ ਇੱਕੀ ਅਪ੍ਰੈਲ ਜਿਹੜੀ ਉਹ ਮਿੱਥੀ ਗਈ ਆ। ਇਹ ਅਪਰੋਪਰੀਏਸ਼ਨ ਕਮੇਟੀ ਦੇ ਵਿੱਚ ਇਹ ਜਿਹੜਾ ਬਿੱਲ ਹੁਣ ਜਾਣਾ ਆ। ਸੋ ਸਾਰੇ ਜਾਣੇ ਅੱਜ ਹੀ ਤੁਹਾਨੂੰ ਗਿਆਰਾਂ ਤਰੀਕ ਨੂੰ ਅਸੀਂ ਦੱਸ ਰਹੇ ਆ, ਦਸ ਦਿਨ ਬਾਅਦ ਇੱਕੀ ਤਰੀਕ ਨੂੰ ਅਪਰੋਪਰੀਏਸ਼ਨ ਕਮੇਟੀ ਦੇ ਵਿੱਚ ਅ, ਜਿਹੜਾ ਇਹ ਬਿੱਲ ਜਾ ਰਿਹਾ ਆ। ਇਹ ਉਹੀ ਕਮੇਟੀ ਆ ਹਰਜੋਤ ਸਿੰਘ ਜੀ ਜਿੱਥੇ ਪਿਛਲੀ ਵਾਰੀ ਇਹ ਬਿੱਲ ਡੈੱਡ ਹੋਇਆ ਸੀ। ਸੋ ਸਿੱਖਾਂ ਦਾ ਹੁਣ ਬਹੁਤ ਅ, ਫਰਜ਼ ਬਣਦਾ ਆ। ਜਦ ਪਹਿਲੀ ਵਾਰੀ ਸਿੱਖ ਇੰਨੇ ਗਏ ਤਾਂ ਦੂਜੀ ਵਾਰੀ ਜਦੋਂ ਆਪਾਂ ਨਹੀਂ ਗਏ ਤਾਂ ਉਹਨਾਂ ਨੇ ਜਾ ਕੇ ਉੱਥੇ ਬਿਆਨ ਦਿੱਤੇ। ਉਹਨਾਂ ਨੇ ਬਿਆਨ ਦੇ ਕੇ ਕਿੱਦਾਂ ਅ, ਅ, ਇੱਕ ਹਿਸਾਬ ਦੇ ਨਾਲ ਉਲਟ ਬੋਲੇ ਆ। ਇਸ ਦੇ ਵਿੱਚ ਸਿੱਧਾ ਸ਼ਰੇਆਮ ਹੀ ਸਪਸ਼ਟ ਹੀ ਅ, ਜਿਹੜਾ ਇਹ ਕਹਿੰਦੇ ਆ ਅ, ਖਾਲਿਸਤਾਨੀਆਂ ਦੇ ਉਲਟ ਜਿਹੜਾ ਉਸ ਦੇ ਵਿੱਚ ਉਹਨਾਂ ਨੇ ਕੀਤੀ ਆ ਗੱਲ। ਸੋ ਹੁਣ ਅ, ਸੁੱਤੇ ਨਾ ਰਹਿ ਜਿਓ, ਇੱਕੀ ਤਰੀਕ ਨੂੰ ਅ, ਉਸੇ ਹੀ ਥਾਂ ਦੇ ਉੱਤੇ ਸੈਨੇਟ ਦੀ ਜਿਹੜੀ ਅਪਰੋਪਰੀਏਸ਼ਨ ਕਮੇਟੀ ਦੇ ਵਿੱਚ ਇਸ ਬਿੱਲ ਨੂੰ ਜਿਹੜਾ ਉਹ ਸੁਣਿਆ ਜਾਣਾ ਆ। ਮੇਕ ਸ਼ੋਰ ਕਰੋ ਪਹਿਲੇ ਉਸ ਦਿਨ ਵਾਂਗ ਉਦਣ ਵੀ ਆਪਾਂ ਵੱਧ ਤੋਂ ਵੱਧ ਜਿਹੜਾ ਉਹ ਪਹੁੰਚਣਾ ਆ। ਅਦਰਵਾਈਜ਼ ਹਿੰਦੂ ਅਮਰੀਕਨ ਫਾਊਂਡੇਸ਼ਨ ਨੇ ਕਲੀਅਰਲੀ ਕਿਹਾ ਆ, ਅਸੀਂ ਅਖੀਰ ਤੱਕ ਇਸ ਬਿੱਲ ਦੀ ਵਿਰੋਧਤਾ ਕਰਾਂਗੇ। ਹਰ ਜਿਹੜਾ ਉਹਨਾਂ ਨੇ ਹੱਥ ਕੰਡਾ ਜਿਹੜਾ ਉਹ ਅਪਣਾਉਣਾ ਆ। ਅਗਲਿਆਂ ਦੀ ਲੌਬੀ ਬਹੁਤ ਸਟਰੋਂਗ ਆ। ਇਹ ਤਾਂ ਅ, ਸ਼ੁਕਰ ਆ ਵੀ ਆਪਣੀ ਪਿਛਲੀ ਵਾਰ ਵੀ ਜਿਹੜੇ ਸਪੋਰਟ ਸਾਰੀ ਅਸੈਂਬਲੀ ਮੈਂਬਰ ਨੇ ਕੀਤੀ ਸੀਗੀ, ਇਹ ਸੈਨੇਟ ਦੀ ਅਪਰੋਪਰੀਏਸ਼ਨ ਕਮੇਟੀ ਦੇ ਵਿੱਚ ਇਸ ਦੇ ਉਲਟ ਕੰਨ ਭਰ ਦਿੱਤੇ ਸੀਗੇ, ਤੇ ਪਰ ਹੁਣ ਉਹੀ ਅ, ਜਿਹੜੀ ਸੈਨੇਟਰ ਆ ਉਹ ਆਪਣਾ ਸਾਥ ਜਿਹੜੀ ਉਹ ਦੇ ਰਹੀ ਆ। ਸੋ ਬਾਕੀਆਂ ਨੂੰ ਵੀ ਜਿਹੜਾ ਇਸ ਦੇ ਵਿੱਚ ਅ, ਦੱਸੋ। ਬੀਤੇ ਦਿਨਾਂ 'ਚ ਜਦ ਹਰਜੋਤ ਸਿੰਘ ਜੀ ਵਿਸਾਖੀ ਮਨਾਈ ਗਈ ਸੀ ਉੱਥੇ ਅਸੈਂਬਲੀ ਦੇ ਵਿੱਚ, ਤਾਂ ਉੱਥੇ ਜਿਹੜੇ ਅ, ਤਿੰਨ ਚਾਰ ਜਿਹੜੀ ਆ ਆਪਣੇ ਨਾਲ ਉੱਥੇ ਅਸੈਂਬਲੀ ਮੈਂਬਰਸ ਨਾਲ ਗੱਲ ਹੋਈ ਸੀ, ਉਹ ਕਹਿੰਦੇ ਆ ਵੀ ਅਸੀਂ ਪਹਿਲਾਂ ਵੀ ਸਾਥ ਦਿੱਤਾ ਸੀ ਜਸਮੀਤ ਬੈਂਸ ਦਾ ਇਸ ਬਿੱਲ ਦੇ ਵਿੱਚ, ਤੇ ਅ- ਅ- ਅਗਲੀ ਵਾਰ ਜਦੋਂ ਸਾਡੇ ਮੂਹਰੇ ਆਊਗਾ ਅਸੀਂ ਫਿਰ ਜਿਹੜਾ ਉਹ ਸਾਥ ਦੇਵਾਂਗੇ। ਸੋ ਮੇਕ ਸ਼ੋਰ ਕਰੋ ਤੁਹਾਡੇ ਜਿਹੜੇ ਨੁਮਾਇੰਦੇ ਆ ਤੁਹਾਡੀ ਇਸ ਆਵਾਜ਼ ਨੂੰ ਜਿਹੜਾ ਉਹ ਪਛਾਣਨ, ਨਹੀਂ ਤਾਂ ਇੰਡੀਅਨ ਸਰਕਾਰ ਦੀ ਜਿਹੜੀ ਪ੍ਰੋਕਸੀ ਬਣੀ ਸੰਸਥਾ ਐਚ ਏ ਐਫ ਆ, ਹਿੰਦੂ ਅਮਰੀਕਨ ਫਾਊਂਡੇਸ਼ਨ ਆ, ਉਹ ਤੁਹਾਡੇ ਅ, ਜਿਹੜੇ ਕਹਿ ਲਓ ਵੀ ਬੇੜੀਆਂ 'ਚ ਵੱਟੇ ਜਿਹੜਾ ਉਹ ਪਾ ਰਹੇ ਨੇ, ਤੁਹਾਡੇ ਮੂਹਰੇ ਕੰਢੇ ਜਿਹੜੇ ਉਹ ਵਿਛਾ ਰਹੇ ਨੇ, ਤੇ ਆਪਾਂ ਇਕੱਠੇ ਹੋ ਕੇ ਚੱਲ ਕੇ ਇਸ ਅ, ਜਿਹੜੇ ਕਹਿ ਲਓ ਵੀ ਮੰਜ਼ਿਲ ਤੱਕ ਜ਼ਰੂਰ ਪਹੁੰਚਣਾ ਹੈਗਾ ਆ।
ਜੀ, ਸੋ ਇਹਦੇ 'ਚ ਇਹ ਵੀ ਕਲੀਅਰਲੀ ਦੱਸ ਦਈਏ ਵੀ ਇਹ ਜਿਹੜਾ ਪੰਜ ਸੌ ਨੌਂ ਬਿੱਲ ਹੈਗਾ, ਇਹਦੇ 'ਚ ਖਾਲਿਸਤਾਨ ਦਾ ਕੋਈ ਲੈਣਾ ਦੇਣਾ ਨਹੀਂ। ਇਹਦੇ 'ਚ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਮੁੱਦਾ ਹੈ ਵੀ ਜੇ ਕੋਈ ਆਜ਼ਾਦੀ ਦੇ ਨਾਲ ਗੱਲਬਾਤ ਕਰਦਾ, ਫਰੀਡਮ ਆਫ ਐਕਸਪ੍ਰੈਸ਼ਨ ਦੇ ਤਹਿਤ, ਵੀ ਚਾਹੇ ਉੱਥੇ ਕਿਸਾਨਾਂ ਨਾਲ ਧੱਕਾ ਹੁੰਦਾ, ਕ- ਦਲਿਤਾਂ ਨਾਲ ਹੁੰਦਾ, ਕਿਸ ਕਿਤੇ ਵੀ ਹੁੰਦਾ ਹੈਗਾ, ਕਿਸੇ ਵੀ ਮੁਲਕ 'ਚ ਜੇ ਇੱਥੇ ਦੇ ਸਿਟੀਜ਼ਨ ਬੋਲਦੇ ਆ ਤੇ ਉੱਥੇ ਦੀ ਸਰਕਾਰ, ਚਾਹੇ ਉਹ ਟਰਕੀ ਦੀ ਆ, ਚਾਹੇ ਚਾਈਨਾ ਦੀ, ਚਾਹੇ ਰਸ਼ੀਆ ਦੀ, ਚਾਹੇ ਉਹ ਇੰਡੀਆ ਦੀ ਵੀ ਹੋਵੇ, ਤੇ ਉਹ ਇੱਥੇ ਲੋਕਾਂ ਦੀ ਆਵਾਜ਼ ਦਬ ਦਬਾਉਣ ਦੀ ਕੋਸ਼ਿਸ਼ ਕਰਦੀ ਹੈਗੀ ਆ, ਉਹਨਾਂ ਨੂੰ ਥ੍ਰੈਟ ਕਰਨ ਦੀ ਕੋਸ਼ਿਸ਼ ਕਰਦੀ ਹੈਗੀ, ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰਦੀ ਆ। ਆਪਾਂ ਦੇਖਿਆ ਚਾਈਨੀਜ਼ ਵਾਲਿਆਂ ਨੇ ਕਿੱਦਾਂ ਉੱਥੇ ਇੱਕ ਪੁਲਿਸ ਸਟੇਸ਼ਨ ਸੈਟਅਪ ਕੀਤਾ ਸੀ ਅ, ਨਿਊਯਾਰਕ ਦੇ ਵਿੱਚ, ਟਰਕੀ ਵਾਲਿਆਂ ਦੀ, ਈਰਾਨ ਵਾਲਿਆਂ ਨੇ ਕਿਸ ਤਰ੍ਹਾਂ ਜਿਹੜੇ ਅ, ਇੱਥੋਂ ਜਰਨਲਿਸਟ ਚੱਕੇ ਹੈਗੇ। ਸੋ ਇਹ ਉਹ ਬਿੱਲ ਹੈਗਾ, ਇਹਦੇ 'ਚ ਕੋਈ ਖਾਲਿਸਤਾਨ ਦਾ ਇਸ਼ੂ ਨਹੀਂ ਹੈ। ਇਹਦੇ 'ਚ ਇਹ ਆ ਵੀ ਜਿਹਦੇ ਨਾਲ ਵੀ ਧੱਕਾ ਹੁੰਦਾ ਕਿਸੇ ਸਰਕਾਰ, ਜੇ ਕੋਈ ਇੱਥੇ ਕੋਈ ਮੁੱਦਾ ਬੋਲਦਾ, ਉਹਦੀ ਆਵਾਜ਼ ਦੱਬਣ ਦੀ ਕੋਸ਼ਿਸ਼ ਕਰਦਾ ਜਾਂ ਉਹਨੂੰ ਡਰਾਉਣ ਧਮਕਾਉਣ ਦੀ, ਸੋ ਉਹਦੇ ਅਗੇਂਸਟ ਇਹ ਬਿੱਲ ਆ। ਸੋ ਹਿੰਦੂ ਅਮਰੀਕਨ ਫਾਊਂਡੇਸ਼ਨ ਮੈਨੂੰ ਤਾਂ ਇਹ ਲੱਗਦਾ ਵੀ ਜੋ ਉਹਨਾਂ ਦੇ ਇਹ ਜੋ ਕੁਝ ਚੱਲ ਰਿਹਾ ਆ, ਉਹ ਬਿਲਕੁਲ ਭਾਰਤ ਦੀ ਸਰਕਾਰ ਉਹਨਾਂ ਤੋਂ ਇਹ ਕਰਵਾ ਰਹੀ ਹੈਗੀ ਆ। ਸੋ ਸ਼ੱਕ ਸਾਨੂੰ ਇਹੀ ਹੈਗੀ ਆ ਇਹਦੇ ਤੇ। ਤੇ ਕਿਉਂਕਿ ਜਦੋਂ ਆਪਾਂ ਬਾਰ-ਬਾਰ ਦੱਸ ਰਹੇ ਹਾਂ ਵੀ ਕਿਤੇ ਵੀ ਇਹ ਨਹੀਂ ਦੱਸਿਆ ਗਿਆ ਕਿ ਕਿਸੇ ਸਿੱਖ ਨੇ ਨਹੀਂ ਕਿਹਾ ਵੀ ਭਾਈ ਸਾਨੂੰ ਅਸੀਂ ਹਿੰਦੂਆਂ ਦੇ ਅਗੇਂਸਟ ਆ, ਕਿਸੇ ਸਿੱਖ ਨੇ ਨਹੀਂ ਕਿਹਾ ਆਪਾਂ ਇੰਡੀਆ ਦੇ ਅਗੇਂਸਟ ਆ, ਜਿੰਨੇ ਵੀ ਉੱਥੇ ਗਏ ਹੋਏ ਸੀ। ਸੋ ਇਹ ਬਾਰ-ਬਾਰ ਇਹ ਦੱਸ ਰਹੇ ਹੈਗੇ ਆ, ਬਾਰ-ਬਾਰ ਸਿੱਖਾਂ ਨੂੰ ਬਦਨਾਮ ਕਰ ਰਹੇ ਆ। ਉੱਦਾਂ ਦੇ ਬੰਦਿਆਂ ਨਾਲ YouTube ਲਿਆ ਕੇ ਅਮਰੀਕਨ ਮੀਡੀਆ ਦੇ ਵਿੱਚ ਗਲਤ ਪ੍ਰਚਾਰ ਕਰਦੇ ਆ, ਖੰਡਾ ਲਾ ਕੇ, ਚਾਹੇ ਕੋਈ ਸਿੱਖ ਇੰਡੀਅਨ ਨੈਸ਼ਨਲਿਸਟ ਹੈਗਾ, ਚਾਹੇ ਉਹ ਖਾਲਿਸਤਾਨੀ ਵਿਚਾਰਧਾਰਾ ਦਾ, ਚਾਹੇ ਕਿਸੇ ਦਾ ਇੰਡੀਆ ਨਾਲ ਲੈਣਾ ਦੇਣਾ ਹੀ ਕੋਈ ਨਹੀਂ। ਮੰਨ ਲਓ ਵੀ ਸਾਡੇ ਨਿਆਣੇ, ਉਹਨਾਂ ਦਾ ਕੀ ਇੰਡੀਆ ਨਾਲ ਲੈਣਾ ਦੇਣਾ? ਸੋ ਜਿਹੜੇ ਇੱਥੇ ਦੇ ਬੋਰਨ ਆ, ਸੋ ਉਹ ਉਹਨਾਂ ਨੂੰ ਵੀ ਬਦਨਾਮ ਕਰਨ ਦੀ ਕੋਸ਼ਿਸ਼ ਆ ਖੰਡੇ ਦਾ ਨਿਸ਼ਾਨ ਲਾ ਕੇ। ਸੋ ਜਿਹੜੇ ਪਿਛਲੀ ਵਾਰੀ ਢਿੱਲ ਰਹਿ ਗਈ ਕੁਛ ਗੁਰੂ ਘਰਾਂ ਵੱਲੋਂ, ਜਿਸ ਜਦੋਂ ਇਹਨਾਂ ਨੇ ਗਲਤ ਸ਼ਬਦਾਵਲੀ ਵਰਤੀ ਸੀ ਗੁਰੂ ਘਰਾਂ ਦੇ ਅਗੇਂਸਟ, ਹੁਣ ਉਹਨਾਂ ਨੇ ਇਹ ਬਿਲਕੁਲ ਬਾਰ-ਬਾਰ ਥ੍ਰੈਟ ਕਰ ਰਹੇ ਹੈਗੇ ਆ। ਸੋ ਸਾਰੇ ਗੁਰੂ ਘਰਾਂ ਦੀਆਂ ਕਮੇਟੀਆਂ ਨੂੰ ਕੀ ਸੋਚਣਾ ਚਾਹੀਦਾ ਵੀ ਭਾਈ ਸਾਨੂੰ ਕੀ ਕਰਨਾ ਆ ਇਹ ਨਾ ਇਹ ਇਦਾਂ ਦੀਆਂ ਆਰਗੇਨਾਈਜੇਸ਼ਨ ਦੇ ਅਗੇਂਸਟ। ਜੋ ਉਹ ਆਪਾਂ ਅਮਰੀਕਨ ਸਿਟੀਜ਼ਨ ਆ, ਅਮਰੀਕਨ ਸਿਟੀਜ਼ਨਸ ਇਹ ਬਿੱਲ ਲਿਆਉਣ ਦੀ ਕੋਸ਼ਿਸ਼ ਕਰ ਰਹੇ ਆ, ਇਹ ਇਹ ਜੇ ਇਹ ਵੀ ਖੁਦ ਅਮਰੀਕਨ ਸਿਟੀਜ਼ਨ ਆ, ਇਹਨਾਂ ਨੂੰ ਕੀ ਪ੍ਰੋਬਲਮ ਹੈਗੀ ਆ ਇਹਦੇ ਵਿੱਚ? ਸੋ ਇਹ ਇਹਦੇ ਉੱਤੇ ਜਿਹੜੀ ਗੁਰੂ ਘਰ ਦੀਆਂ ਕਮੇਟੀਆਂ, ਉਹਨਾਂ ਦਾ ਕੀ ਸਟੈਂਡ ਆ, ਕੀ ਉਹਨਾਂ ਦੀ ਪਲਾਨ ਹੈਗੀ ਆ ਹਿੰਦੂ ਅਮਰੀਕਨ ਫਾਊਂਡੇਸ਼ਨ ਨੂੰ ਕਾਊਂਟਰ ਕਰਨ ਦੀ?
ਹੂੰ
ਇਹ ਵੀ ਪਤਾ ਚੱਲਿਆ ਵੀ ਉਹ ਕਹਿੰਦੇ ਵੀ ਮਿਲੀਅਨਸ ਆਫ ਡਾਲਰ ਉਹ ਪੈਸੇ ਇਕੱਠੇ ਕਰ ਰਹੇ ਹੈਗੇ ਆ, ਸਿਰਫ ਹਿੰਦੂ ਭੈਣਾਂ ਭਰਾਵਾਂ ਨੂੰ ਡਰਾ ਕੇ ਵੀ ਜੀ ਇਹ ਤੁਹਾਡੇ ਉਲਟ ਬਿੱਲ ਆ ਰਿਹਾ ਹੈਗਾ। ਆਪਾਂ ਟ੍ਰੇਸੀ ਗੁਰੂ ਘਰ ਗਏ ਸੀ ਪਿਛਲੇ ਦਿਨਾਂ ਦੇ ਵਿੱਚ, ਰਾਜਕਰਨਵੀਰ ਸਿੰਘ ਜੀ, ਤੁਸੀਂ ਦੇਖਿਆ ਹੋਣਾ ਕਿੰਨੇ ਉੱਥੇ ਆਪਣੇ ਜਿਹੜੇ ਹਿੰਦੂ ਭੈਣ ਭਰਾ ਸੀ ਉਹ ਨਗਰ ਕੀਰਤਨ ਦੇ ਵਿੱਚ ਸੀ, ਹਿੰਦੂ ਜਿਹੜੇ ਲੋਕ ਉਹ ਸੇਵਾ ਵੀ ਕਰ ਰਹੇ ਸੀ ਉੱਥੇ, ਮੈਂ ਦੇਖਿਆ ਫਸਟ ਏਡ ਵਾਲੀ ਜਗ੍ਹਾ ਤੇ। ਕਦੇ ਕੋਈ ਇਸ਼ੂ ਨਹੀਂ ਹੈਗਾ ਇਹ, ਪਰ ਇਹ ਜਾਣਬੁੱਝ ਕੇ ਜਿਹੜੇ ਆ ਸਿੱਖਾਂ ਦੇ ਵਿੱਚ ਤੇ ਹਿੰਦੂਆਂ ਦੇ ਵਿੱਚ ਇਹ ਜਿਹੜਾ ਪਾੜਾ ਪਾਉਣ ਦੀ, ਡਰਾਉਣ ਦੀ ਜਿਹੜੀ ਕੋਸ਼ਿਸ਼ ਆ, ਉਹ ਅਮਰੀਕਾ ਦੇ ਵਿੱਚ ਕਰ ਰਹੇ ਹੈਗੇ ਆ।
ਜੀ ਬਿਲਕੁਲ। ਸੋ ਹੁਣ California ਦੇ ਲੋਕਾਂ ਨੂੰ, ਇਨਸਾਫ ਪਸੰਦ ਲੋਕਾਂ ਨੂੰ ਇਸ ਬਿੱਲ ਨੂੰ ਪਾਸ ਕਰਾਉਣ ਦੇ ਲਈ ਅੱਗੇ ਤੋਂ ਅੱਗੇ ਵਧਣ ਦੀ ਜਿਹੜੀ ਉਹ ਜ਼ਰੂਰਤ ਹੈਗੀ ਆ, ਨਹੀਂ ਤਾਂ ਫਿਰ ਆਪਾਂ ਸੱਪ ਲੰਘਿਆਂ ਲੀਕ ਕੁੱਟਦੇ ਜਿਹੜਾ ਉਹ ਰਹਿ ਜਾਂਦੇ ਆ, ਫਿਰ ਆਪਾਂ ਲਾਲਾ ਲਾਲਾ ਕਰਦੇ ਹਾਂ। ਸੋ ਇੱਕ ਵਾਰੀ ਫਿਰ ਦੱਸਦੇ ਜਾਈਏ, ਇੱਕੀ ਤਰੀਕ ਨੂੰ ਸੇਮ ਉਸੇ ਜਗ੍ਹਾ ਦੇ ਉੱਤੇ ਦੁਬਾਰਾ ਹੀਅਰਿੰਗ ਇਸ ਦੀ ਹੈਗੀ ਆ ਅਪਰੋਪਰੀਏਸ਼ਨ ਕਮੇਟੀ ਦੇ ਜਿਹੜੇ ਉਹ ਸਾਹਮਣੇ। ਇਸ ਬਿੱਲ ਨੇ ਕਰਨਾ ਕੀ ਆ? ਆਫਿਸ ਆਫ ਐਮਰਜੈਂਸੀ ਸਰਵਿਸ ਨੂੰ ਟ੍ਰੇਨਿੰਗ ਦੇਣੀ ਆ ਵੀ ਟਰਾਂਸਨੈਸ਼ਨਲ ਰਿਪਰੈਸ਼ਨ ਹੁੰਦਾ ਕੀ ਆ, ਜਿਹੜੇ ਪੁਲਿਸ ਵਾਲੇ ਆ, ਲਾ ਐਨਫੋਰਸਮੈਂਟ, ਉਹਨਾਂ ਨੂੰ ਪਤਾ ਲੱਗੂਗਾ। ਅਜਿਹੀਆਂ ਜਿਹੜੇ ਲੋਕ ਜਿਹੜੇ ਡਰਾਉਂਦੇ ਨੇ, ਧਮਕਾਉਂਦੇ ਨੇ, ਉਹਨਾਂ ਨੂੰ ਜਿਹੜਾ ਉਹ ਨੱਥ ਪੈ ਸਕੇਗੀ। ਸੋ ਆਪਾਂ ਹੁਣ ਇੱਥੇ ਹੀ ਪ੍ਰੋਗਰਾਮ ਨੂੰ ਸਮਾਪਤੀ ਕਰਦੇ ਹਾਂ। ਮਿਲਾਂਗੇ ਅਗਲੀ ਵਾਰ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।